ਅੱਜ ਦੁਪਹਿਰੇ ਮਹਾਰਾਜਾ ਕਲੋਥ ਸਟੋਰ ਇੱਥੇ ਜਿਹੜਾ ਅਸੀਂ ਜਿੱਥੇ ਖੜ੍ਹੇ ਆ, ਇੱਥੇ ਐਨਆਰਆਈ ਕਸਟਮਰ ਬੈਠੇ ਸੀ, ਲੇਡੀਜ਼। ਤਿੰਨ ਔਰਤਾਂ ਆਈਆਂ, ਉਹ ਫਿਲੌਰ ਦੀਆਂ ਦੱਸਦੀਆਂ ਸੀ ਆਪਣੇ ਆਪ ਨੂੰ। ਉਹਨਾਂ ਨੇ ਐਨਆਰਆਈ ਦੇ ਉਹਨਾਂ ਦੇ ਲਿਫਾਫੇ 'ਚੋਂ ਪਰਸ ਕੱਢਣ ਦੀ ਕੋਸ਼ਿਸ਼ ਕੀਤੀ। ਦਰਸ਼ਨ ਲਾਲ ਜੀ ਜਿਹੜੇ ਦੁਕਾਨ ਦੇ ਮਾਲਕ ਹੈ, ਉਹਨਾਂ ਨੇ ਦੇਖ ਲਿਆ, ਇਹਨੀ ਰੌਲਾ ਪਾਇਆ ਤਾਂ ਦੌੜ ਗਈਆਂ, ਫੜ ਕੇ ਲਿਆਂਦੀਆਂ ਸੀ। ਉਹਨਾਂ ਦੇ ਨਾਲ ਅਸੀਂ 25-30 ਮਿੰਟ ਘੁਲਦੇ ਰਹੇ ਇੱਥੇ, 25-30 ਮਿੰਟ ਉਹਨਾਂ ਨੂੰ ਕੋਸ਼ਿਸ਼ ਕਰਦੇ ਰਹੇ ਰੋਕ ਕੇ ਰੱਖਣ ਦੀ। ਅਸੀਂ ਪੁਲਿਸ ਨੂੰ ਕਾਲ ਕੀਤੀ, ਅੱਧਾ ਘੰਟਾ, ਪੌਣਾ ਘੰਟਾ, ਘੰਟਾ ਤੱਕ ਵੀ ਪੁਲਿਸ ਦਾ ਕੋਈ ਮੁਲਾਜ਼ਮ ਸਾਡੇ ਇੱਥੇ ਨਹੀਂ ਪਹੁੰਚਿਆ। ਮੈਂ ਇਹੀ ਗੱਲ ਕਰਦਾ, ਜੇ ਉਹ ਚੋਰੀ ਕਰਕੇ ਦੌੜ ਜਾਂਦੀਆਂ, ਫਿਰ ਪੁਲਿਸ ਪ੍ਰਸ਼ਾਸਨ ਨੇ ਕੈਮਰੇ ਵੀ ਫੋਲਣੇ ਸੀ, ਬਾਜ਼ਾਰ ਦੀ ਲੋਕੇਸ਼ਨ ਦੇਖਣੀ ਸੀ, ਕਿੱਧਰ ਗਈਆਂ, ਉਹ ਕਿੱਦਾਂ ਦੇ ਕੱਪੜੇ ਸੀ, ਕੌਣ ਸੀ। ਜਦ ਕਿ ਅਸੀਂ ਖੁਦ 20-25 ਮਿੰਟ, 30, ਅੱਧਾ ਘੰਟਾ ਉੱਥੇ ਇਹਨਾਂ ਨਾਲ ਪ੍ਰਯਾਸ ਕਰਦੇ ਰਹੇ, ਪਰ ਸਾਨੂੰ ਇਸ ਗੱਲ ਦੀ ਬੜੀ ਸ਼ਰਮ ਮਹਿਸੂਸ ਹੋਈ, ਬੜੀ ਇਸ ਨੂੰ ਘਾਟਾ ਮਹਿਸੂਸ ਹੋਇਆ ਵੀ ਸਾਡਾ ਜਿਹੜਾ ਪ੍ਰਯਾਸ ਸਾਰਾ ਵਿਫਲ ਗਿਆ, ਉਹ ਸਾਡੇ ਹੱਥੋਂ ਦੌੜ ਗਈਆਂ। ਅਸੀਂ ਇਹੀ ਗੱਲ ਕਰਦੇ ਹਾਂ, ਪੰਜਾਬ ਸਰਕਾਰ ਦਾ ਨਾਅਰਾ ਆ, ਪੰਜਾਬ ਸਰਕਾਰ ਆਪਕੇ ਦੁਆਰ, ਪਰ ਸਾਡਾ ਦੁਆਰ ਖਰੇ ਇਹਨਾਂ ਨੂੰ ਚੰਗਾ ਨਹੀਂ ਲੱਗਾ, ਜਿਹਦੇ ਕਰਕੇ ਪੁਲਿਸ ਇੱਥੇ ਆਈ ਨਹੀਂ। ਬਾਅਦ ਚੋਂ ਡੇਢ ਘੰਟੇ ਬਾਅਦ ਪੁਲਿਸ ਐਸਐਚਓ ਸਾਹਿਬ ਇੱਥੇ ਆਏ ਦੁਬਾਰਾ, ਉਹਨਾਂ ਨਾਲ ਮੇਰੀ ਗੱਲ ਹੋਈ। ਉਹਨਾਂ ਦਾ ਜਵਾਬ ਇਹ ਸੀ ਐਸਐਚਓ ਮਾਨੀਏ ਦਾ ਵੀ ਸਾਡੇ ਕੋਲ ਪੁਲਿਸ ਨਫਰੀ ਘੱਟ ਆ, ਮੈਂ ਉੱਥੇ ਕੋਰਟ ਦੇ ਵਿੱਚ ਸੀ, ਬਾਕੀ ਮੁਲਾਜ਼ਮ ਕਿਤੇ ਹੋਰ ਗਏ ਸੀ। ਮੈਂ ਇਹੀ ਬੇਨਤੀ ਕਰਦਾ ਪੰਜਾਬ ਸਰਕਾਰ ਨੂੰ, ਨਾਅਰੇ ਛੱਡੀਏ, ਪ੍ਰੈਕਟੀਕਲ ਕਰੀਏ। ਪੰਜਾਬ ਦੇ ਅੰਦਰ ਬਹੁਤ ਸਾਰੀਆਂ ਲੁੱਟਾਂ ਖੋਹਾਂ ਸ਼ਰੇਆਮ, ਆਪਾਂ ਅਖਬਾਰਾਂ ਪੜ੍ਹਦੇ ਹਾਂ, ਆਪਾਂ ਤੁਹਾਡੇ ਮਾਧਿਅਮ ਚੈਨਲਾਂ ਰਾਹੀਂ ਦੇਖਦੇ ਹਾਂ, ਕਦੇ ਕਿੱਥੇ ਲੁੱਟ ਲਿਆ, ਕਦੇ ਕਿੱਥੇ ਲੁੱਟ, ਦਾਤ ਮਾਰਤਾ, ਰੁਪਈਏ ਖੋਹ ਕੇ ਲੈ ਗਏ, ਫਿਰ ਇਹ ਇਨਾਮ ਰੱਖਦੇ ਆ, ਫਿਰ ਲੱਭਣ ਦੀ ਕੋਸ਼ਿਸ਼ ਕਰਦੇ ਆ। ਅਸੀਂ ਤਾਂ ਸਾਰੇ ਬਾਜ਼ਾਰ ਵਾਲਿਆਂ ਨੇ ਖੁਦ ਉਹਨੂੰ ਫੜਿਆ ਸੀ, ਪਰ ਸਾਡੀ ਮਿਹਨਤ ਇਹਨਾਂ ਨੇ ਬੇਕਾਰ ਕਰਤੀ ਅੱਜ। ਇਸ ਗੱਲ ਦਾ ਅਸੀਂ ਰੋਸ ਪ੍ਰਗਟ ਕਰਦੇ ਹਾਂ ਵੀ ਸਾਡੇ ਨਾਲ ਜੋ ਕੀਤਾ ਇਹਨਾਂ ਨੇ ਚੰਗਾ ਨਹੀਂ ਕੀਤਾ ਪੁਲਿਸ ਪ੍ਰਸ਼ਾਸਨ ਨਾਲ। ਪੰਜਾਬ ਸਰਕਾਰ ਨੂੰ ਇਸ ਗੱਲ ਦਾ ਚਾਹੀਦਾ ਆ ਵੀ ਮੁਲਾਜ਼ਮ ਘੱਟ ਆ, ਵੱਧ ਆ, ਅਸੀਂ ਨਹੀਂ ਦੇਖਣਾ ਇਹ। ਤੁਸੀਂ ਰਾਜ ਕਰਦੇ ਆ, ਤੁਸੀਂ ਸੁਰੱਖਿਆ ਦੇਣੀ ਆ, ਦੁਕਾਨਦਾਰ ਸੁਰੱਖਿਅਤ ਹੋਵੇ, ਦੁਕਾਨਦਾਰਾਂ ਦੇ ਜਾਨ ਮਾਲ ਦੀ ਰਾਖੀ ਹੋ ਸਕੇ ਤੇ ਜਿਹੜੇ ਕਸਟਮਰ ਇੱਥੇ ਐਨਆਰਆਈ ਆਉਂਦੇ ਆ, ਉਹਨਾਂ ਨੂੰ ਵੀ ਬੇਖੌਫ ਹੋ ਕੇ ਤੇ ਆਪਣੀ ਸਮਾਨ ਖਰੀਦ ਸਕਣ, ਆਪਣੀ ਸ਼ਾਪਿੰਗ ਕਰ ਸਕਣ। ਇੱਥੇ ਬੜਾ ਡਰ ਦਾ ਮਾਹੌਲ ਬਣਿਆ ਪੰਜਾਬ ਦੇ ਅੰਦਰ, ਥਾਂ ਥਾਂ ਤੇ ਲੁੱਟਾਂ ਖੋਹਾਂ। ਅੱਜ ਦਿਨ ਦਿਹਾੜੇ ਸ਼ਰੇਆਮ ਆਹ ਕਾਂਡ ਹੋਇਆ, ਅਸੀਂ ਮੁਲਜ਼ਮ ਫੜੇ, ਉਹ ਦੌੜ ਗਏ। ਇਹਦਾ ਕਸੂਰਵਾਰ ਕੌਣ ਹੈ, ਇਹਦਾ ਜਵਾਬਦੇਹ ਕੌਣ ਹੈ, ਅਸੀਂ ਇਸ ਗੱਲ ਨੂੰ ਪੁੱਛਦੇ ਹਾਂ।